ਜੀ ਜੋਗਰਾ ਸਿੰਘ ਮੇਰੇ ਨਾਮ ਹੈ। ਖਮਾਨੋ ਦੇ ਰਹਿਣ ਵਾਲੇ ਜੀ। ਕੀ ਹਾਦਸਾ ਵਾਪਰਿਆ? ਇਹ ਸਾਡਾ ਪ੍ਰਾਣਾ ਸੀਗਾ ਜੀ। ਉਹਦਾ ਮਤਲਬ ਕਰੰਟ ਨਾਲ ਉਹ ਹੋ ਗਿਆ। ਡੈਥ ਹੋ ਗਈ ਉਹਨਾਂ ਦੀ। ਕਿੰਨੀ ਉਮਰ ਦੀ? ਉਮਰ 38-38 ਦੇ ਵਿੱਚ ਵਿੱਚ ਆਉਣੀ ਜੀ। ਕਿੰਨੇ ਬੱਚੇ ਉਹਨਾਂ ਦੇ? ਦੋ ਬੱਚੇ ਹੈ ਜੀ, ਛੋਟੇ ਛੋਟੇ। ਇੱਕ 5-6 ਸਾਲ ਦਾ ਮੁੰਡਾ, 14 ਸਾਲ ਦੀ ਕੁੜੀ ਹੈ। ਕਿੱਥੇ ਹਾਦਸਾ ਵਾਪਰਿਆ? ਕਿ ਮਾਛੋੜੇ ਹੋਏ ਜੀ। ਦਸ਼ੇਰਾ ਦੇ ਰਹਿਣ ਵਾਲੇ। ਪੂਆ ਮਰਾਲੇ ਪਿੰਡ ਦੇ ਜੀ। ਹਾਂਜੀ ਮੇਰਾ ਨਾਮ ਕਰਮਜੀਤ ਸਿੰਘ ਜੀ ਪਿੰਡ ਹੀੜੀਆਂ ਜੀ ਕੱਲ ਇੱਥੇ ਜਗਰਾਤੇ ਦੇ ਵਿੱਚ ਇੱਕ ਕਰੰਟ ਲਾ ਕੇ ਲੜਕੇ ਦੀ ਡੈਥ ਹੋਈ ਲੜਕੇ ਦਾ ਨਾਮ ਕੁਲਦੀਪ ਸਿੰਘ ਸੀ ਤੇ ਬੜਾ ਗਰੀਬ ਪਰਿਵਾਰ ਤੋਂ ਬਿਲੋਂਗ ਕਰਦਾ ਸੀ ਲੇਬਰ ਦਾ ਕੰਮ ਕਰਦਾ ਸੀ ਉਹ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹਨੂੰ ਬੱਦ ਤੋਂ ਬੱਦ ਕਾਨੂੰਨ ਜਿੱਤਾ ਜਾਵੇ ਕਿਉਂਕਿ ਉਹਦੇ ਦੋ ਬੱਚੇ ਸੀ ਛੋਟੇ ਛੋਟੇ ਤੇ ਪਿੱਛੇ ਵਾਈਫ ਆ ਇਕੱਲੀ ਤੇ ਇਹੀ ਬੇਨਤੀ ਹੈ ਸੰਸਥਾ ਵੱਲੋਂ ਵੀ ਕੋਈ ਕੀਤਾ ਗਿਆ ਹਾਂਜੀ ਸੰਸਥਾ ਵੱਲੋਂ ਵੀ ਫਾਈਨੈਂਸ਼ੀਅਲੀ ਕੋਈ ਯੋਗਦਾਨ ਕੀਤਾ ਜਾਗਰਣ ਕਰਾਉਣ ਵਾਲਿਆਂ ਨੇ ਹਾਂਜੀ ਕੀਤਾ ਜੀ ਯੋਗਦਾਨ ਕੀਤਾ ਉਹਨਾਂ ਨੇ ਰਲ ਮਿਲ ਕੇ ਯੋਗਦਾਨ ਹਾਂਜੀ ਹਾਂਜੀ ਇਹ ਜਿਹੜਾ ਨਾਮ ਦੱਸਦੇ ਹਾਂਜੀ ਹਾਂਜੀ ਜੀ ਨਾਮ ਤੁਹਾਡਾ ਮੈਂ ਰਜਿੰਦਰ ਸਿੰਘ ਰਾਜਾ ਨੰਬਰਦਾਰ ਖਮਾਣੋ ਕੁਲਦੀਪ ਸਿੰਘ ਅਮਰਾਦੇ ਤੋਂ ਕੱਲ੍ਹ ਇੱਥੇ ਕੰਮ ਕਰਨ ਵਾਸਤੇ ਆਇਆ ਸੀ ਲੇਬਰ ਦਾ ਕੰਮ ਕਰਦੇ ਸੀ ਉਹ ਕੋਈ ਜਾਗਰਣ ਸੀ ਉੱਥੇ ਉਹਨਾਂ ਦੀ ਅਚਾਨਕ ਕਰੰਟ ਲੱਗਣਾ ਮੌਤ ਹੋ ਗਈ ਜੀ ਤੇ ਉਹਨਾਂ ਦੀ ਡੈਥ ਹੋ ਗਈ ਮੌਤ ਹੋ ਗਈ ਹੁੰਦੀ ਤੇ ਉਹਦੇ ਵੀ ਸਾਂਸਤਾ ਉਹਨੇ ਮਦਦ ਕੀਤੀ ਆ ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਆਂ ਬੱਚੇ ਆ ਛੋਟੇ ਛੋਟੇ ਬੱਚੇ ਆ ਜੀ ਕਿ ਉਹਦੋਂ ਕੋਈ ਮਾਰਗ ਦਿਤਾ ਵੱਧ ਤੋਂ ਵੱਧ ਦੇ ਕੇ ਤਾਂ ਕਿ ਪਰਿਵਾਰ ਦਾ ਭਲਾ ਹੋ ਸਕੇ ਤੇ ਬੱਚਿਆਂ ਦੀ ਪੜ੍ਹਾਈ ਦਾ ਕੇ ਚੱਲ ਸਕੀ ਖਾਮਾ ਇਹਨਾਂ ਨਾਲ ਹੁਣ ਤੁਹਾਡਾ ਕੋਈ ਗੱਲਾ ਸਰ ਗੱਲਾ ਸ਼ਬਦ ਕੀ ਹੋਣਾ ਸਾਡੀ ਮਾਇਆ ਕਹਿੰਦੀ ਆ ਸਾਂਸਤਾ ਮਦਦ ਕਰੂਗੀ ਹਾਂਜੀ ਥੈਂਕ ਯੂ ਇਹਨਾਂ ਵੀਰੇ ਤੁਹਾਡਾ ਮੇਰਾ ਨਾਮ ਅਜੀਤ ਹੈ ਹਾਂਜੀ ਕਿਹੜੀ ਸੰਸਥਾ ਨਾਲ ਬਲੋਂਗ ਕਰਦੇ ਹੋ ਕ੍ਰਿਸ਼ਨਾ ਸੇਵਾਦਲ ਕੀ ਘਟਨਾ ਬਾਕੀ ਰੱਖ ਦਿੰਦੇ ਆ ਕੱਲ ਸਾਡਾ ਸਾਲਾਨਾ ਜਗਰਾਤ ਸੀ 22ਵਾਂ ਉਸ ਵਿੱਚ ਆਪਣੇ ਭਾਈ ਉਹ ਸਾਊਂਡ ਦਾ ਕੰਮ ਕਰ ਰਹੇ ਸੀਗੇ ਆਪਰੇਟ ਕਰ ਰਹੇ ਸੀ ਅਚਾਨਕ ਕਰੰਟ ਆਨ ਕਰਕੇ ਉਹਨਾਂ ਨੂੰ ਕਰੰਟ ਲੱਗੇ ਜਿਸ ਕਰਕੇ ਉਹਦੀ ਡੈਥ ਹੋ ਗਈ ਤੇ ਸਾਨੂੰ ਇਸ ਦਾ ਬਹੁਤ ਦੁੱਖ ਲੱਗਿਆ ਤੇ ਵੱਲੋਂ ਜੋ ਕਿੰਨੀ ਬਾਤ ਮਦਦ ਕਰਾਂਗੇ ਹਾਂ ਜੀ ਡਾਕਟਰ ਹਰਪ੍ਰੀਤ ਜੀ ਐਸਐਸ ਸਮਰਾਲਾ ਸਰ ਇੱਕ ਪ੍ਰਾਰਥਨਕਾ ਮੌਕੇ ਦਾ ਇਲੈਕਟ੍ਰਿਕ ਮਾਮਲਾ ਹਾਂਜੀ ਇਹ ਸਾਡੇ ਕੋਲੇ ਆਇਆ ਵਿਅਕਤੀ ਜਿਹੜਾ ਬ੍ਰੌਡ ਡੈਟ ਲੈ ਕੇ ਆਏ ਸੀਗੇ ਕੁਲਦੀਪ ਸਿੰਘ ਸਨੋ ਬਲਬੀਰ ਸਿੰਘ ਤੇ ਪਿੰਡ ਅਮਰਾਲਾ ਤੇ ਹੈਗੇ ਉਮਰ ਇਹਦੀ 35 ਸਾਲ ਇਲੈਕਟ੍ਰਿਕ ਸ਼ੌਕ ਦੀ ਹਿਸਟਰੀ ਦੇ ਰਿਹਾ ਸੀ ਉੱਥੇ ਪਹਿਲਾਂ ਪ੍ਰੋਗਰਾਮ ਵਗੈਰਾ ਲਾਉਣਗੇ ਸੀ ਮਖੀਵੜਾ ਸਾਹਿਬ ਤੇ ਉੱਥੇ ਇਹਨੂੰ ਕਰੰਟ ਲੱਗ ਗਿਆ ਤੇ ਡੀਜੇ ਵਗੈਰਾ ਦੀ ਸੀ ਸਾਊਂਡ ਵਗੈਰਾ ਦਾ ਹੁੰਦਾ ਉਸ ਤੋਂ ਬਾਅਦ ਇਹਨੂੰ ਲੈ ਕੇ ਆਏ ਸੀ ਰਾਤ ਬੋਡੀ ਰਖਾਈ ਹੈ ਹੁਣ ਅਕੇ ਦਾ ਪੋਸਟਮਾਰਟਮ ਵਗੈਰਾ ਕਰਕੇ ਜਿਹੜੀ ਹੈ ਉਹ ਬੋਡੀ ਵਾਰਸਾਦੇ ਵਾਲੇ ਕਰ ਦਿੱਤੀ ਜਾਓ ਜਦੋਂ ਲੈਂਦਾ ਗਿਆ ਜੀ ਡੈਡ ਸੀ ਹਾਂਜੀ ਬਿਲਕੁਲ ਬ੍ਰੌਡ ਡੈ ਪੋਸਟਮਾਰਟਮ ਹੋਊਗਾ ਜੀ ਹਾਂਜੀ ਹਾਂਜੀ ਪੁਲਿਸ ਪੇਪਰ ਜਦੋਂ ਆ ਜਾਣਗੇ ਅਸੀਂ ਪੋਸਟਮਾਰਟਮ ਕਰਾ ਕੇ ਰਿਕਰਡ ਕਰਵਾਇਆ ਦੱਸ ਦਿਓ ਬੇ ਕਦੋਂ ਸ਼ੁਰੂ ਕਰਨਾ ਚਲੋ ਜਿਹੜੀ ਰਾਤ ਟਕਣਾ ਬੱਤੀ ਇਹ ਸਾਡੇ ਕੋਲ ਇੱਕ ਰਾਤ ਇਨਫੋਰਮੇਸ਼ਨ ਆਈ ਸੀਗੀ ਸਿਵਲ ਹਸਪੀਟਲ ਸਮਰਾਲੇ ਤੋਂ ਵੀ ਇੱਕ ਕੁਲਦੀਪ ਸਿੰਘ son of ਭਲਵੀਰ ਸਿੰਘ ਪਿੰਡ ਅਮਰਾਲਾ ਤਸੀਲ ਤੇ ਥਾਣਾ ਖਮਾਣੋ ਜ਼ਿਲ੍ਹਾ ਫਤਿਹਗੜ ਸਾਹਿਬ ਇੱਥੇ ਦੁਸ਼ਹਿਰਾ ਗਰਾਊਂਡ ਦੇ ਵਿੱਚ ਬੀਤੀ ਰਾਤ ਜਾਗਰਣ ਸੀਗਾ ਉੱਥੇ ਅਰਜਨ ਸਾਊਂਡ ਵਾਲਿਆਂ ਨਾਲ ਦਿਹਾੜੀ ਜੋਤੇ ਦਾ ਕੰਮ ਕਰਦਾ ਹੈ ਤਰੀਫ 20 ਸਾਲ ਤੋਂ ਤੇ ਉੱਥੇ ਸਾਊਂਡ ਵਗੈਰਾ ਲਾ ਰਹੇ ਸੀ ਤੇ ਕੋਈ ਇਹਨਾਂ ਨੂੰ 프ੰਟ ਲੱਗਿਆ ਜਿਸ ਨਾਲ ਉਸ ਦੀ ਮੌਤ ਹੋ ਗਈ ਹੈਗੀ ਆ ਜਿਹਦੀ ਅਸੀਂ ਆ ਆ ਗਏ ਹੈਗੇ ਸਾਡੇ ਕੋਲ ਮਦਈ ਆ ਗਏ ਹੈਗੇ ਉਹਦੀ ਮੈਸੇਜ ਆਈ ਆ ਭਰਾ ਨੇ ਪਰਿਵਾਰ ਸਾਰਾ ਆਇਆ ਬੈਠਾ ਸਾਡੇ ਕੋਲ ਤੇ ਉਹਦੇ ਅਸੀਂ 196 ਬੀ ਐਨ ਐਸ ਐਸ ਕਾਰਵਾਈ ਕਰਨ ਲੱਗੇ ਆ ਤੇ ਲਾਸ਼ ਦਾ ਪੋਸਟਮੋਰਮ ਕਰਾ ਕੇ ਅੱਜ ਜੀ ਅਸੀਂ ਲਾਸ ਜਿਹੜੀ ਆ ਪਰਿਵਾਰ ਦੇ ਹਵਾਲੇ ਕਰਾਂਗੇ ਸੰਸਕਾਰ ਤੇ ਮੁੰਡੇ ਦੀ ਉਮਰ ਕਰੀਬ 35 ਸਾਲ ਸੀ ਦੋ ਬੱਚੇ ਨੇ ਇੱਕ ਲੜਕਾ ਇੱਕ ਲੜਕੀ ਲੜਕੀ 14 ਸਾਲ ਦੀ ਹੈ ਜੀ ਤੇ ਬੇਟਾ ਹੈਗਾ 7 ਸਾਲ ਦਾ ਤੇ ਪਰਿਵਾਰ ਬਾਕੀ ਕਾਰਵਾਈ ਕਰਦਾ